ਲੱਖੋਕੀ ਪਿੰਡ ਦਾ ਹੈ, ਜ਼ਿਲ੍ਹਾ ਲਾਹੌਰ ਹੈ, ਥਾਣਾ ਕਾਹਨਾ ਹੈਗਾ। ਰਮਜ਼ਾਨ ਮੇਰਾ ਨਾਂ ਹੈ, ਪਿਓ ਦਾ ਨਾਂ ਇਸਮਾਈਲ ਹੈਗਾ। ਭਾਜੀ ਹੀਰੋਇਨ ਲੈ ਕੇ ਆਏ ਸਾਂ, ਹੀਰੋਇਨ 'ਚ ਫੜੇ ਗਏ ਇੱਥੇ। ਪੰਦਰਾਂ ਸਾਲਾਂ ਬਾਅਦ ਘਰ ਜਾ ਰਿਹਾ ਜੀ। ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ, ਲੇਕਿਨ ਮੈਂ ਜੋ ਕਹਾਂਗਾ ਕਿ ਮੈਂ ਗਲਤ ਕੀਤਾ ਤਾਂ ਤੁਸੀਂ ਵੀ ਨਾਲ ਗਲਤ ਕਰਿਓ ਜੀ।
तो बीस साल बाद जा रहा हूँ आज। हीरोइन पकड़े गए थे दस किलो मेरे से और अभी वो तीस साल बाद मैं जा रहा हूँ।
ਦੱਸ ਕੇ ਕਿਹੜੇ ਪਿੱਛੇ ਪਿੰਡ ਦੇ ਤੇ ਕਿਸ ਤਰ੍ਹਾਂ ਫੜੇ ਗਏ?
ਮੇਰਾ ਨਾਂ ਮੈਂ ਜੀ ਲੱਖੋਕੀ ਪਿੰਡ ਦਾ ਹੈ, ਜ਼ਿਲ੍ਹਾ ਲਾਹੌਰ ਹੈ, ਥਾਣਾ ਕਾਹਨਾ ਹੈਗਾ। ਰਮਜ਼ਾਨ ਮੇਰਾ ਨਾਂ ਹੈ, ਪਿਓ ਦਾ ਨਾਂ ਇਸਮਾਈਲ ਹੈਗਾ। ਭਾਜੀ ਹੀਰੋਇਨ ਲੈ ਕੇ ਆਏ ਸਾਂ, ਹੀਰੋਇਨ 'ਚ ਫੜੇ ਗਏ ਇੱਥੇ। ਦਸ ਪੰਜ ਕਿਲੋ ਲੈ ਕੇ ਆਇਆ ਤਾਂ ਮੈਂ delhi ਜਾ ਕੇ ਦੇਣੀ ਸੀ ਤੇ delhi ਫੜੇ ਗਏ ਸਾਂ।
ਕਿੰਨੀ ਹੀਰੋਇਨ ਲਾਏ ਸੀ, ਕਿੱਥੇ ਫੜੇ ਗਏ? ਤੇ ਅੱਜ ਕਿੰਨੇ ਸਾਲਾਂ ਬਾਅਦ ਤੁਸੀਂ ਘਰ?
ਪੰਦਰਾਂ ਸਾਲਾਂ ਬਾਅਦ ਘਰ ਜਾ ਰਿਹਾ ਜੀ। ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ, ਲੇਕਿਨ ਮੈਂ ਜੋ ਕਹਾਂਗਾ ਕਿ ਮੈਂ ਗਲਤ ਕੀਤਾ ਤਾਂ ਤੁਸੀਂ ਵੀ ਨਾਲ ਗਲਤ ਕਰਿਓ ਜੀ। ਇਹਨਾਂ ਗੌਰਮੈਂਟਾਂ ਨੂੰ ਚਾਹੀਦਾ ਕਿ ਇਹ ਵੀ ਬੰਦੇ ਛੱਡਣ, ਉਹ ਵੀ ਛੱਡਣ, ਲੋਕ ਆਪੋ ਆਪਣੇ ਘਰ ਜਾਣ, ਖੁਸ਼ ਹੋ ਜਾਣ।
ਤੇ ਪੰਜ ਕਿਲੋ ਹੀਰੋਇਨ ਕਿਸ ਤਰ੍ਹਾਂ ਤੁਸੀਂ ਲੈ ਕੇ ਆਏ, ਕਿਸ ਤਰ੍ਹਾਂ ਲਾਲਚ ਵਿੱਚ ਫੜੇ ਗਏ, ਕਿਉਂ, ਕੀ ਹੋਇਆ?
ਲਾਲਚ ਜੀ, ਲਾਲਚ ਜਦੋਂ ਪੈਸੇ ਦਾ ਲਾਲਚ ਫਿਰ ਬੰਦੇ ਨੂੰ ਆ ਹੀ ਜਾਂਦਾ, ਲਾਲਚ ਦੇ ਵਿੱਚ ਬੰਦਾ ਫਸ ਹੀ ਜਾਂਦਾ।
ਤੇ ਹੁਣ ਤੋਬਾ ਕਰ ਲਈ ਹੈ?
ਬਿਲਕੁਲ ਇਨਸ਼ਾਅੱਲਾ ਜੀ, ਤੋਬਾ ਕੀਤੀ ਹੈ ਜੀ, ਕੋਈ ਇਹੋ ਜਿਹਾ ਕੰਮ ਨਹੀਂ ਕਰਾਂਗੇ ਤੇ ਦੂਸਰੇ ਨੂੰ ਕਹਾਂਗੇ ਤੁਸੀਂ ਵੀ ਨਾ ਕਰੋ ਇਹੋ ਜਿਹਾ ਕੰਮ।
ਤੇ ਕਿਸ ਤਰ੍ਹਾਂ ਵਤੀਰਾ ਰਿਹਾ ਜੀ ਤੁਹਾਡਾ ਇਸ ਪੰਜ- ਹਿੰਦੁਸਤਾਨ ਗੌਰਮੈਂਟ ਦੇ ਵਿੱਚ?
ਬਹੁਤ ਚੰਗੇ ਤਰੀਕੇ ਨਾਲ ਰਿਹਾ ਜੀ, ਮੈਨੂੰ ਬਹੁਤ ਅੱਛੇ ਤਰੀਕੇ ਨਾਲ ਰੱਖਿਆ ਇਹਨਾਂ, ਹਰ ਚੀਜ਼ ਤੋਂ ਬਚਾਉਂਦੇ ਸੀ, ਕਿਸੇ ਨਾਲ ਝਗੜਾ ਨਾ ਹੋਵੇ, ਕਿਸੇ ਨਾਲ ਕੋਈ ਗੱਲ ਨਾ ਹੋਵੇ, ਅੱਛੇ ਤਰੀਕੇ ਨਾਲ ਰੱਖਿਆ।
ਅੱਜ ਆਪਣੇ ਘਰ ਜਾ ਰਹੇ ਹੋ, ਕਿੰਨੀ ਖੁਸ਼ੀ?
ਬਹੁਤ ਈਦ ਤਰ੍ਹਾਂ ਖੁਸ਼ੀ ਹੋ ਰਹੀ ਹੈ, ਜਿਵੇਂ ਮੇਰੇ ਵਾਸਤੇ ਵੀ ਈਦ ਦਾ ਦਿਨ ਹੀ ਹੈਗਾ ਅੱਜ।
ਜੁੰਮੇ ਦੇ ਦਿਨ।
ਹਾਂਜੀ, ਬਿਲਕੁਲ ਮੇਰਾ ਈਦ ਦਾ ਦਿਨ ਹੀ ਹੈ ਮੇਰੇ ਵਾਸਤੇ।
ਸਰਕਾਰਾਂ ਨੂੰ ਕੀ ਮੈਸੇਜ ਹੈ?
ਮੈਸੇਜ ਇਹੀ ਦਿਆਂਗਾ ਜੀ, ਉਹ ਵੀ ਬੰਦੇ ਛੱਡਣ, ਇਹ ਵੀ ਛੱਡਣ, ਲੋਕ ਆਪਣੇ ਆਪਣੇ ਘਰ ਖੁਸ਼ ਰਹਿਣ। ਜਿਵੇਂ ਮੈਂ ਜਾ ਰਿਹਾ ਆਪਣੇ ਘਰ ਖੁਸ਼, ਉਹ ਵੀ ਜਿਹੜੇ ਲੋਕ ਉੱਥੇ ਫੜੇ ਨੇ ਉਹ ਵੀ ਆਉਣ ਤੇ ਆਪਣੇ ਘਰ ਖੁਸ਼ੀਆਂ ਮਾਣਨ।
मेरा नाम मोहम्मद इकबाल है सर।
ਕਿੱਥੋਂ ਦੇ ਰਹਿਣ ਵਾਲੇ?
punjab, ਪਾਕਿਸਤਾਨ।
ਅੱਜ ਇੱਥੇ ਕਿਸ ਤਰ੍ਹਾਂ ਫੜੇ ਗਏ?
एन डी पी एस में पकड़ा गया था।
ਕਿੰਨੇ ਚਿਰ ਦੀ ਸਜ਼ਾ ਹੋਈ ਤੁਹਾਨੂੰ?
मेरे को तीस साल बाद जा रहा हूँ आज।
ਐਨਡੀਪੀਐਸ ਦੇ ਵਿੱਚ ਕੀ ਫੜਿਆ ਗਿਆ?
हीरोइन।
ਕਿਸ ਤਰ੍ਹਾਂ ਫੜਿਆ ਗਿਆ ਸੀ, ਕਿਸ ਤਰ੍ਹਾਂ ਲੈ ਕੇ ਆਏ ਸੀ?
हीरोइन पकड़े गए थे दस किलो मेरे से और अभी वो तीस साल बाद मैं जा रहा हूँ।
ਕਿਹੜੀ ਜੇ- ਕਿਹੜੀ ਜੇਲ੍ਹ 'ਚ ਸਜ਼ਾ ਕੱਟੀ?
मैं punjab और राजस्थान।
ਅੱਜ ਘਰ ਜਾ ਰਹੇ ਹੋ ਕਾਫੀ ਸਮੇਂ ਬਾਅਦ, ਕਿਸ ਤਰ੍ਹਾਂ?
अच्छा लग रहा है सर।
ਸ਼ਾਦੀਸ਼ੁਦਾ ਹੈ?
जी, शादीशुदा थे लेकिन वाइफ चला गई।
ਪਰਿਵਾਰ ਕੋ ਪਤਾ ਤੁਸੀਂ ਇੱਥੇ?
नहीं, कुछ पता नहीं आता, पता नहीं है।
ਪਰਿਵਾਰ ਚ ਹੋਰ ਹੈ ਮੰਨਦੇ?
हाँ, वो तो सारे परिवार है, अभी पता नहीं क्या।
ਜੁੰਮੇ ਦੇ ਦਿਨਾਂ 'ਚ ਤੁਹਾਨੂੰ ਸਰਕਾਰ ਵੱਲੋਂ ਛੱਡੇ ਜਾ ਰਿਹਾ, ਕਿਸ ਤਰ੍ਹਾਂ ਦਾ ਲੱਗ ਰਿਹਾ?
अच्छा लग रहा है सर, नया जी नया जीवन मिला है।
ਕੀ ਕਹਿਣਾ ਚਾਹੋਗੇ?
हम तो शुक्रगुजार हैं कि चलो छोड़ रहे हैं, अभी तीस साल बाद तो छोड़ रहे हैं, कम से कम अभी जो लाइफ है वो अच्छी तरीके से जी सकें।
ਕਿਸ ਤਰ੍ਹਾਂ ਵਤੀਰਾ ਰਿਹਾ ਤੁਹਾਡਾ ਇਸ ਟਾਈਮ india ਦੇ ਵਿੱਚ?
ठीक है सर, ऐसे तो वो नहीं।
ਕੀ ਕਹਿਣਾ ਚਾਹੋਗੇ ਦੋ ਉਹ ਲੋਕਾਂ ਨੂੰ ਜਿਹੜੇ ਗਲਤ ਕੰਮ ਕਰਦੇ ਆ?
मैं कहता हूँ कि सर, गलत काम तो नहीं करना चाहिए, गलत काम तो गलत होता है। बस अपनी मेहनत मजदूरी करके अपनी ज़िंदगी बसर करनी चाहिए। और बस एक दोनों ਸਰਕਾਰਾਂ ਨੂੰ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਜਦੋਂ ਉਸ ਬੰਦੀ ਸਜ਼ਾ ਪੂਰੀ ਕਰ ਲੈਂਦਾ ਹੈ, ਤਾਂ ਉਸ ਨੂੰ ਫੌਰੀ ਰਿਹਾ ਕਰ ਦੇਣਾ ਚਾਹੀਏ, क्योंकि सज़ा पूरी करने तो बाद कई कई साल तक डिटेंशन सेंटर में बंद रखा जाता है कि वो बहुत ज़्यादा जुल्म है। बस इतना मैं कहना चाहूँगा सरकारों को कि जो कैदी सज़ा पूरी करता है, कानून ने जो उसको छोड़ दिया तो आपको भी छोड़ देना चाहिए। कानून से बड़ी कोई चीज़ नहीं है सर।
ਹਾਂਜੀ ਸਰ, ਆਪਣਾ ਨਾਮ ਦੱਸ ਕੇ ਅੱਜ ਤੇ ਡਾਇਗਨੋਸ ਕਰਕੇ ਜਿਹੜੇ ਬੰਦੇ ਫੜੇ ਗਏ, ਕਿੱਥੋਂ ਆਏ ਤੇ ਕਿੰਨੀ ਸਜ਼ਾ ਕੱਟ ਕੇ ਜਾ ਰਹੇ?
ਮੇਰਾ ਨਾਮ ਅਰੁਣ ਮਾਲ ਹੈ, ਮੈਂ ਐਜ਼ ਏ ਪ੍ਰੋਟੋਕਾਲ ਅਫਸਰ ਅਟਾਰੀ ਬਾਰਡਰ ਤੇ ਪੋਸਟਡ ਹਾਂ। ਅ, ਭਾਰਤ ਸਰਕਾਰ ਵੱਲੋਂ ਅੱਜ ਤਿੰਨ ਸਿਵਲ ਪ੍ਰਿਜ਼ਨਰ ਜਿਹੜੇ ਕਿ ਪਾਕਿਸਤਾਨ ਦੇ ਰਹਿਣ ਵਾਲੇ ਆ, ਉਹ ਆਪਣੀ ਆਪਣੀ india ਵਿੱਚ ਆਪਣੀ ਸਜ਼ਾ ਪੂਰੀ ਕਰ ਚੁੱਕੇ ਆ, ਜਿਨ੍ਹਾਂ ਨੂੰ ਅੱਜ ਮੁਤਲਕਾ ਜਿਹੜੀ ਆ ਪੁਲਿਸ ਪੂਰੀ ਪ੍ਰੋਟੈਕਸ਼ਨ ਦੇ ਨਾਲ ਲੈ ਕੇ ਬਾਰਡਰ ਤੇ, ਅਟਾਰੀ ਬਾਰਡਰ ਤੇ ਪਹੁੰਚ ਚੁੱਕੇ। ਇਹਨਾਂ ਦੇ ਕਸਟਮ ਤੇ ਇਮੀਗ੍ਰੇਸ਼ਨ ਹੋਣ ਤੋਂ ਬਾਅਦ ਇਹਨਾਂ ਨੂੰ ਪਾਕ ਰੇਂਜ ਦੇ ਹਵਾਲੇ ਕੀਤਾ ਜਾ ਰਿਹਾ। ਅ, ਜਿਨ੍ਹਾਂ ਵਿੱਚੋਂ ਜਿਹੜਾ ਮੁਹੰਮਦ ਰਮਜ਼ਾਨ ਆ, ਇਹਨੇ ਦੋ ਹਜ਼ਾਰ ਦਸ ਵਿੱਚ ਜੰਮੂ ਸਾਈਡ ਤੋਂ ਇਲੀਗਲ ਕ੍ਰਾਸ ਕੀਤਾ ਸੀਗਾ, ਜਿਹੜਾ ਕਿ ਅ, ਜਿਹਨੂੰ ਤਿਹਾੜ ਜੇਲ੍ਹ ਵਿੱਚ delhi ਰੱਖਿਆ ਗਿਆ, ਜਿਹਦੀ ਅ, ਜਿਹਨੂੰ ਅਪਰੋਕਸੀਮੇਟ ਸਾਢੇ ਤੇਰਾਂ ਸਾਲ ਦੀ ਸਜ਼ਾ ਹੋਈ। ਇਸੇ ਤਰ੍ਹਾਂ ਮੁਹੰਮਦ ਇਕਬਾਲ, ਜਿਹੜਾ ਉੱਨੀ ਸੌ ਪਚਾਨਵੇਂ ਵਿੱਚ ਗੁਰਦਾਸਪੁਰ ਤੋਂ ਇਹਨੇ ਇਲੀਗਲ ਕ੍ਰਾਸ ਕੀਤਾ ਸੀ, ਇਹਨੂੰ ਅਠਾਈ ਤੋਂ ਤੀਹ ਸਾਲ ਦੀ ਸਜ਼ਾ ਅ, ਕੀਤੀ ਗਈ। ਇਸ ਤੋਂ ਇਲਾਵਾ ਅਸਗਰ ਅਲੀ, ਅ, ਦੋ ਹਜ਼ਾਰ ਦਸ ਵਿੱਚ ਇਹਨੇ ਇਲੀਗਲ ਕ੍ਰਾਸ ਕੀਤਾ ਸੀ ਪਾਕਿਸਤਾਨ ਤੋਂ ਭਾਰਤ ਵਿੱਚ, ਅਪਰੋਕਸੀਮੇਟ ਦਸ ਸਾਲ ਦੀ ਸਜ਼ਾ ਪੂਰੀ ਹੋਣ ਤੋਂ ਬਾਅਦ ਇਹ ਸਾਰੀਆਂ ਸਟੇਟਸ ਦੀ ਪੁਲਿਸ ਜਿਹੜੀ ਆ ਪ੍ਰੋਟੈਕਸ਼ਨ ਦੇ ਨਾਲ ਇਹਨਾਂ ਨੂੰ ਇੱਥੇ ਲੈ ਕੇ ਆਏ ਨੇ। ਇਹਨਾਂ ਕਸਟਮ ਤੇ ਇਮੀਗ੍ਰੇਸ਼ਨ ਹੋਣ ਤੋਂ ਬਾਅਦ ਇਹਨਾਂ ਨੂੰ ਪਾਕਿਸਤਾਨ ਰੇਂਜਰ ਦੇ ਹਵਾਲੇ ਕੀਤੇ ਜਾ ਰਹੇ।
ਟੋਟਲ ਕਿੰਨੇ ਕੈਦੀ?
ਟੋਟਲ ਤਿੰਨ ਕੈਦੀ ਹੈ ਜੀ, ਜਿਨ੍ਹਾਂ ਵਿੱਚੋਂ ਅਹ, ਦੋ ਜਿਹੜੇ ਆ ਅਹ, ਰਾਜਸਥਾਨ ਤੋਂ ਤੇ ਇੱਕ delhi ਪੁਲਿਸ ਜਿਹੜੀ ਆ ਇਹਨਾਂ ਨੂੰ ਲੈ ਕੇ ਪਹੁੰਚੀ।